ਇਹ ਚੀਜ਼ ਕੁੱਤੇ ਨੂੰ ਖਵਾ ਦੇਵੋ, ਤਕਦੀਰ ਤੁਹਾਡੇ ਪੈਰ ਚੁੰਮਣ ਲੱਗ ਪਵੇਗੀ। ਰਾਜ ਜੋ ਸਦੀਆਂ ਤੱਕ ਛੁਪਿਆ ਸੀ। ਓ ਰੱਬ ਦੇ ਬੰਦਿਓ, ਅੱਜ ਜੋ ਤੂੰ ਸੁਣਨ ਜਾ ਰਿਹਾ ਏ, ਇਹ ਕੋਈ ਆਮ ਗੱਲ ਨਹੀਂ। ਇਹ ਰਾਜ ਉਹ ਹੈ ਜੋ ਸਦੀਆਂ ਤੱਕ ਗੁਪਤ ਰਿਹਾ। ਕਈ ਮਹਾਨ ਲੋਕਾਂ ਨੇ ਇਸ ਦੀ ਪਰਖ ਕੀਤੀ ਤੇ ਜਿਹੜਾ ਵੀ ਇਸ ਰਾਹ ਤੇ ਚੱਲਿਆ, ਦੁਨੀਆ ਉਸ ਦੇ ਪੈਰ ਚੁੰਮਣ ਲੱਗ ਪਈ। ਗੱਲ ਇਹ ਇੱਕ ਛੋਟੀ ਜਿਹੀ ਆਦਤ ਦੀ, ਇੱਕ ਅਜਿਹਾ ਕੰਮ ਜੋ ਜੇ ਤੂੰ ਕਰ ਲੈਣ, ਤੇਰਾ ਨਸੀਬ ਰੋਜ਼ ਮੁਸਕੁਰੇ। ਤੂੰ ਕਦੇ ਸੋਚਿਆ ਕਿ ਕੁੱਤੇ ਨੂੰ ਰੋਟੀ ਖਵਾਉਣ 'ਚ ਰੱਬ ਕਿੰਨਾ ਰਾਜ ਰੱਖਦਾ? ਰੱਬ ਨੇ ਕੁੱਤੇ ਨੂੰ ਵਫਾਦਾਰੀ ਦੀ ਮੂਰਤ ਬਣਾਇਆ, ਤੇ ਜਦ ਤੂੰ ਉਸ ਨਿਰੀਹ ਜੀਵ ਨੂੰ, ਜਿਸ ਦਾ ਕੋਈ ਨਹੀਂ, ਰੋਜ਼ ਖਾਣ ਨੂੰ ਦਿੰਦਾ ਏ, ਤਦ ਤੇਰੇ ਕਰਮਾਂ ਚੋਂ ਗੰਦਗੀ ਮੁੱਕਣ ਲੱਗਦੀ। ਪੁਰਾਣਿਆਂ 'ਚ ਲਿਖਿਆ ਏ, ਜੋ ਕੁੱਤੇ ਨੂੰ ਰੋਜ਼ ਰੋਟੀ ਪਾਵੇ, ਉਸ ਦੇ ਦਰ ਤੇ ਮਾੜਾ ਸਮਾਂ ਕਦੇ ਨਹੀਂ ਆਉਂਦਾ। ਭਾਵੇਂ ਰੋਟੀ ਹੋਵੇ, ਭਾਵੇਂ ਦੂਧ ਹੋਵੇ ਜਾਂ ਇੱਕ ਹੱਡੀ, ਜਦ ਤੂੰ ਦਿਲੋਂ ਦਿੰਦਾ ਏ, ਤੇਰਾ ਦਿਲ ਹੌਲੀ-ਹੌਲੀ ਸਾਫ਼ ਹੋਣ ਲੱਗਦਾ। ਕਰਮਾਂ ਦੀ ਗੱਡੀ ਚੁੱਪਚਾਪ ਰਫ਼ਤਾਰ ਫੜ ਲੈਂਦੀ ਏ। ਦਾ ਤਰਕ ਮਨੋਵਿਗਿਆਨਕ ਰੂਪ ਵਿੱਚ ਵੀ ਇਹ ਸਾਬਤ ਹੋਇਆ ਕਿ ਜਦ ਤੂੰ ਦਾਨ ਕਰਦਾ ਏ, ਖਾਸ ਕਰਕੇ ਮੂਕ ਜੀਵਾਂ ਲਈ, ਤੇਰੇ ਅੰਦਰ ਇੱਕ ਨਵੀਂ ਊਰਜਾ ਜਨਮ ਲੈਂਦੀ। ਇਹ ਊਰਜਾ ਤੇਰੀ ਸੋਚ ਨੂੰ, ਤੇਰੇ ਕੰਮ ਨੂੰ, ਤੇਰੇ ਨੈਤਿਕ ਚਰਿੱਤਰ ਨੂੰ ਉੱਚਾ ਚੁੱਕ ਲੈਂਦੀ ਏ। ਜਦ ਤੂੰ ਕਿਸੇ ਨਿਰੀਹ ਕੁੱਤੇ ਦੀ ਅੱਖ 'ਚ ਪਿਆਰ ਵੇਖਦਾ ਏ, ਤੇਰਾ ਅਹੰਕਾਰ ਥੋੜ੍ਹਾ-ਥੋੜ੍ਹਾ।